ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਓ ਕੁਛ ਰੂਹਾਨੀ ਵਿਚਾਰਾਂ ਸਾਂਝੀਆਂ ਕਰੀਏ, ਜਿਨ੍ਹਾਂ ਦੁਆਰਾ ਅਸੀਂ ਇਸ ਮਨੁੱਖ ਸਰੀਰ ਦਾ ਪੂਰਾ ਪੂਰਾ ਲਾਹਾ ਤੇ ਆਨੰਦ ਲੈ ਸਕਦੇ ਹਾਂ, ਕਿਉਂਕਿ ਸਾਰੇ ਹੀ ਧਰਮ ਗ੍ਰੰਥਾਂ ਨੇ ਫੈਸਲਾ ਕੀਤਾ ਹੈ ਕਿ ਜਿਹੜਾ ਇਹ ਮਨੁੱਖ ਸਰੀਰ ਹੈ, ਇਹ ਸਾਡੀ ਆਖਰੀ ਮੰਜ਼ਿਲ ਹੈ। ਇਸ ਤੋਂ ਬਾਅਦ ਅਸੀਂ ਉਸ ਆਪਣੇ ਸੋਮੇ ਵਿੱਚ, ਆਪਣੇ ਮੂਲ ਵਿੱਚ, ਪਰਮੇਸ਼ਰ ਵਿੱਚ, ਗੋਬਿੰਦ ਵਿੱਚ ਮਿਲ ਜਾਣਾ ਹੈ, ਲੀਨ ਹੋ ਜਾਣਾ ਹੈ, ਘੁਲ ਜਾਣਾ ਹੈ। ਤੇ ਇਹਦਾ ਜਨਮ ਮਰਨ ਜਿਹੜਾ ਹੈ, ਜਾਂ ਇਹਦਾ ਸਫ਼ਰ ਸੀ ਜਿਹੜਾ ਪੱਥਰਾਂ ਤੋਂ ਸ਼ੁਰੂ ਹੋ ਕੇ ਕਈ ਜਨਮ ਸੈਲ ਗਿਰ ਕਰਿਆ, ਪੱਥਰ ਬਣਿਆ ਰਿਹਾ। ਪੱਥਰ ਤੋਂ ਸ਼ੁਰੂ ਹੋ ਕੇ ਇਹਦੀ ਜਿਹੜੀ ਯਾਤਰਾ ਸੀ, ਇਹ ਪੱਥਰ ਬਣਿਆ ਨਹੀਂ ਸੀ ਹੈ, ਇਹ ਆਪਣੇ ਨੂੰ ਪੱਥਰ ਸਮਝਦਾ ਰਿਹਾ। ਪਰਮੇਸ਼ਰ ਨੇ ਜਿਹੜੀ ਜੋਤ ਵਿਛੋੜੀ ਸੀ, ਉਹ ਤਾਂ ਆਤਮਾ ਹੀ ਸੀ, ਉਹ ਤਾਂ ਆਤਮਾ ਸੀ, ਪਰ ਉਹਦੀ ਚੇਤਨਤਾ ਘੱਟ ਸੀ, ਬਹੁਤ ਛੋਟੀ ਅਵੇਅਰਨੈਸ ਸੀ। ਪੱਥਰ ਵਿੱਚ ਸੀ ਤਾਂ ਉਹ ਪੱਥਰ ਨੂੰ ਆਪਣਾ ਆਪਾ ਸਮਝਦੀ ਰਹੀ ਭਰਮ ਵਿੱਚ। ਇਵੇਂ ਜਿਵੇਂ ਪੱਥਰਾਂ ਤੋਂ ਅੱਗੇ ਬਨਸਪਤੀ ਬਣਿਆ, ਦਰਖਤ ਬਣਿਆ, ਉਹ ਚੇਤਨਤਾ ਥੋੜ੍ਹੀ ਵੱਧ ਗਈ। ਫਿਰ ਆਪਣੇ ਆਪ ਨੂੰ ਉਹ ਚੇਤਨਤਾ ਜਿਹੜੀ ਸੀ, ਉਹ ਭਰਮ ਦੇ ਅਧੀਨ ਦਰਖਤ ਹੀ ਮੰਨਦੀ ਰਹੀ, ਮੈਂ ਦਰਖਤ ਹਾਂ।
ਹੌਲੀ ਹੌਲੀ ਅੱਗੇ ਵਧਿਆ, ਜੀਵ ਬਣਿਆ। ਜੀਵ ਬਣਨ ਵੇਲੇ ਵੀ ਇਹ ਆਪਣੇ ਆਪ ਨੂੰ ਸਰੀਰ ਸਮਝਦਾ ਰਿਹਾ ਕਿ ਮੈਂ ਆਹ ਮੱਛੀ ਹਾਂ, ਮੈਂ ਕੀੜਾ ਹਾਂ, ਮੈਂ ਸੱਪ ਹਾਂ। ਛੋਟੇ ਛੋਟੇ ਜੀਵ ਕਿਰਮ, ਫਿਰ ਪੰਛੀ ਬਣਿਆ, ਜਾਨਵਰ ਬਣਿਆ, ਪਰ ਇਹਦਾ ਇਹ ਭਰਮ ਬਣਿਆ ਰਿਹਾ ਕਿ ਮੈਂ ਮੱਛੀ ਹਾਂ, ਕਿਉਂਕਿ ਇੱਕ ਖੇਲ ਦਾ ਪਸਾਰਾ ਸੀ, ਉਹ ਭਰਮ ਪਾਇਆ ਗਿਆ ਸੀ। ਬਿਨਾਂ ਭਰਮ ਪਾਏ ਤੋਂ ਇਹ ਖੇਲ ਨਹੀਂ ਸੀ ਚੱਲਣੀ। ਇੱਕ ਤੋਂ ਅਨੇਕ ਨਹੀਂ ਸੀ ਹੋਣਾ, ਇੱਕ ਤੋਂ ਅਨੇਕਤਾ ਪ੍ਰਗਟ ਨਹੀਂ ਸੀ ਹੋਣੀ। ਪਰਮੇਸ਼ਰ ਵਾਲੇ ਪਾਸਿਓਂ ਤਾਂ ਇੱਕ ਸੀ ਸ਼ੁਰੂ ਤੋਂ ਹੀ, ਉਹ ਤਾਂ ਸਦਾ ਹੀ ਇੱਕ ਹੈ ਪਰਮੇਸ਼ਰ ਵਾਲੇ ਪਾਸਿਓਂ ਤਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਰ ਮਾਇਆ ਵਾਲੇ ਪਾਸਿਓਂ ਅਨੇਕਤਾ ਦਿਸਣੀ ਸ਼ੁਰੂ ਹੋ ਗਈ, ਕਰਮ ਵੀ ਦਿਸਣੇ ਸ਼ੁਰੂ ਹੋ ਗਏ। ਤੋ ਫਿਰ ਜਦੋਂ ਇਹ ਮਨੁੱਖ ਬਣਿਆ ਤਾਂ ਉਹ ਜਿਹੜੀ ਚੇਤਨਤਾ ਪੱਥਰ 'ਚ ਸੀ, ਉਹ ਹੌਲੀ ਹੌਲੀ ਵੱਧਦੀ ਗਈ, ਵੱਧਦੀ ਗਈ, ਕੀੜਿਆਂ 'ਚ ਵੱਧਦੀ ਗਈ, ਦਰਖਤਾਂ 'ਚ ਵੱਧਦੀ ਗਈ, ਪੰਛੀਆਂ 'ਚ ਹੋਰ ਵੱਧ ਗਈ, ਪਸ਼ੂਆਂ 'ਚ ਹੋਰ ਜ਼ਿਆਦਾ ਵੱਧ ਗਈ, ਤੇ ਮਨੁੱਖ 'ਚ ਆ ਕੇ ਐ ਸਮਝ ਲਓ ਵੀ ਪੂਰੀ ਹੋ ਗਈ ਚੇਤਨਤਾ ਉਹ। ਬਸ ਉਹ ਜਿਹੜੀ ਚੇਤਨਤਾ ਪੂਰੀ ਤਾਂ ਹੋ ਗਈ, ਪਰ ਉਹਦੇ ਵਿੱਚ ਇੱਕ ਰੁਕਾਵਟ ਬਣੀ ਰਹੀ। ਉਹ ਮਨੁੱਖ ਦੇ ਵਿੱਚ ਜਦੋਂ ਚੇਤਨਤਾ ਆ ਗਈ ਤਾਂ ਉਹ ਮਨੁੱਖ, ਉਹ ਚੇਤਨ ਸ਼ਕਤੀ ਜਿਹੜੀ ਆਤਮਾ ਕਹਿੰਦੇ ਨੇ, ਉਹ ਮਨੁੱਖ ਜਨਮ ਵਿੱਚ ਵੀ ਆਪਣੇ ਆਪ ਨੂੰ ਸਰੀਰ ਹੀ ਜਾਣਦਾ ਰਿਹਾ, ਕਿਉਂਕਿ ਲੰਮੇ ਸਫ਼ਰ ਤੋਂ ਆਇਆ ਸੀ, ਆਪਣੇ ਆਪ ਨੂੰ ਪੰਜ ਤੱਤ ਮੰਨਦਾ ਰਿਹਾ, ਜਿੰਨੀਆਂ ਜੂਨੀਆਂ ਭੋਗੀਆਂ ਇਹਨੇ, ਤੇ ਮਨੁੱਖ ਜਨਮ ਵਿੱਚ ਹੀ ਸੁਭਾਵਿਕ ਸੀ, ਇਹਨੇ ਆਪਣੇ ਆਪ ਨੂੰ ਸਰੀਰ ਹੀ ਮੰਨਣਾ ਸੀ, ਪੰਜ ਤੱਤ ਹੀ ਮੰਨਣਾ ਸੀ। ਪਰ ਚੇਤਨਤਾ ਦਾ ਪਸਾਰਾ ਪੂਰਾ ਹੋ ਚੁੱਕਿਆ। ਅਵੇਅਰਨੈਸ, ਜਾਗਰਤਤਾ, ਚੇਤਨਤਾ, ਉਹ ਸ਼ਕਤੀ ਜਿਹੜੀ ਹੈ ਚੇਤਨਤਾ ਤੇ ਐਨਰਜੀ ਵੀ, ਉਹ ਵੀ ਪੂਰਨ ਹੋ ਚੁੱਕੀ ਸੀ। ਪਰ ਉਹੀ ਰੁਕਾਵਟ ਕਿ ਮੈਂ ਸਰੀਰ ਹਾਂ, ਉਹ ਵੱਡੀ ਰੁਕਾਵਟ ਸੀ ਇਹਦੀ ਚੇਤਨਤਾ ਵਿੱਚ ਤੇ ਇਹਦੀ ਐਨਰਜੀ ਵਿੱਚ। ਉਹ ਹੁਣ ਚੇਤਨਤਾ ਤੇ ਐਨਰਜੀ ਇਹ ਅਲੱਗ-ਅਲੱਗ ਚੀਜ਼ਾਂ ਨੇ। ਚੇਤਨਤਾ ਹੈਗੀ ਅਵੇਅਰਨੈਸ, ਐਨਰਜੀ ਹੈਗੀ ਇੱਕ ਕੰਮ ਕਰਨ ਵਾਲੀ। ਐਨਰਜੀ ਚੇਤਨਤਾ ਦੇ ਹੁਕਮ 'ਚ ਕੰਮ ਕਰਦੀ ਹੈ। ਜੋ ਸਾਡੀ ਚੇਤਨ ਹੈ, ਆਤਮਾ ਹੈ, ਉਹ ਅਵੇਅਰ ਹੈ। ਜਿਹੜੀ ਸ਼ਕਤੀ ਹੈ, ਜੜ ਹੈ, ਉਹ ਜੋ ਸ਼ਕਤੀ ਇਕੱਲੀ ਕੰਮ ਨਹੀਂ ਕਰ ਸਕਦੀ, ਜੜ ਹੈ ਤਾਂ ਜਿਵੇਂ ਜਿਹੜੀ ਬਿਜਲੀ ਹੈ, ਇਹ ਇਕੱਲੀ ਕੰਮ ਨਹੀਂ ਕਰ ਸਕਦੀ, ਇਹਨੂੰ ਪਿੱਛੋਂ ਕੰਮ ਕਰਾਇਆ ਜਾਂਦਾ, ਅਸੀਂ ਇਹ ਤੋਂ ਕੰਮ ਕਰਾਉਂਦੇ ਹਾਂ।
ਇਹਨੂੰ ਪਿੱਛੋਂ ਔਨ ਕਰਦੇ ਹਾਂ, ਆਫ ਕਰਦੇ ਹਾਂ, ਇਹਨੂੰ ਘੱਟ ਕਰਦੇ ਹਾਂ, ਵੱਧ ਕਰਦੇ ਹਾਂ, ਸਪੀਡ ਤੇਜ਼ ਕਰਦੇ ਹਾਂ, ਸਪੀਡ ਹੌਲੀ ਕਰਦੇ ਹਾਂ ਐਨਰਜੀ ਦੀ। ਉਹ ਕਰਨ ਵਾਲਾ ਕੌਣ ਹੈ? ਚੇਤਨ ਮਨੁੱਖ, ਚੇਤਨਤਾ। ਤੋ ਚੇਤਨਤਾ ਤਾਂ ਪੂਰੀ ਹੋ ਗਈ, ਪਰ ਉਹ ਰੁਕਾਵਟ ਬਣੀ ਰਹੀ, ਪਰਦਾ ਬਣਿਆ ਰਿਹਾ, ਬੱਦਲ ਕਾਲੇ ਬਣੇ ਰਹੇ ਵਿਚਾਲੇ ਕਿ ਮੈਂ ਸਰੀਰ ਹਾਂ। ਹੁਣ ਇਹ ਚਪਕਾਹਟ ਜਿਹੜੀ ਸਰੀਰ ਨਾਲ ਚਿਪਕ ਗਿਆ ਏ, ਸਰੀਰ ਨਾਲ ਆਪਣੇ ਆਪ ਨੂੰ ਬੰਨ੍ਹ ਲਿਆ, ਇਹ ਸਰੀਰ ਇਸ ਬੰਧਨ ਨੂੰ ਕੱਟਣ ਵਾਸਤੇ ਲੋੜ ਪਈ ਫਿਰ ਧਰਮ ਦੀ, ਗੁਰੂ ਦੀ, ਸੰਤਾਂ ਦੀ, ਜਿਨ੍ਹਾਂ ਨੇ ਕੱਟ ਲਿਆ ਸੀ। ਜਾਂ ਐਂ ਕਹ ਲਓ ਇਹ ਪਰਮੇਸ਼ਰ ਦਾ ਆਪਣਾ ਹੀ ਇੰਤਜ਼ਾਮ ਹੈ ਵੀ ਜਦੋਂ ਸਮਾਂ ਆ ਗਿਆ, ਸਮਾਂ ਆਉਣ ਤੋਂ ਬਾਅਦ ਫਿਰ ਇਹਨੂੰ ਜ਼ਰੂਰਤ ਪੈਣੀ ਆ ਗਿਆਨ ਦੀ, ਕਿਉਂਕਿ ਬਾਕੀ ਜੂਨਾਂ ਨੂੰ ਕੋਈ ਲੋੜ ਨਹੀਂ ਹੈ ਗਿਆਨ ਦੀ। ਉਹ ਤਾਂ ਉਹਨਾਂ ਨੇ ਰੋਟੀ ਖਾਣੀ ਹੈ ਬਸ, ਬੱਚੇ ਪੈਦਾ ਕਰਨੇ ਨੇ, ਬੱਚੇ ਪਾਲਣੇ ਨੇ, ਜੋੜੇ ਬਣਾਉਣੇ ਨੇ, ਰਹਿਣ ਵਾਸਤੇ ਕੁਛ ਆਲ੍ਹਣੇ ਬਣਾਉਣੇ ਨੇ, ਕੁਛ ਹੋਰ ਬਣਾਉਣੀਆਂ ਚੀਜ਼ਾਂ ਉਹਨਾਂ ਨੇ ਬਸ ਆਪਣਾ ਇਹ ਗੁਜ਼ਾਰਾ ਕਰਨਾ ਹੈ। ਸ਼ੇਰ ਨੂੰ ਕੋਈ ਪਤਾ ਨਹੀਂ ਮੈਨੂੰ ਲੋਕ ਸ਼ੇਰ ਕਹਿੰਦੇ ਨੇ, ਇਹ ਮਨੁੱਖ ਮੈਨੂੰ ਸ਼ੇਰ ਕਹਿੰਦੇ ਨੇ। ਕੀੜੀ ਨੂੰ ਕੋਈ ਪਤਾ ਨਹੀਂ ਇਹ ਮਨੁੱਖ ਮੈਨੂੰ ਕੀੜੀ ਕਹਿੰਦੇ ਨੇ। ਕਿਸੇ ਜਾਨਵਰ ਨੂੰ, ਕਿਸੇ ਦਰਖਤ ਨੂੰ, ਕਿਸੇ ਨੂੰ ਕੋਈ ਪਤਾ ਨਹੀਂ ਇਹ ਮਨੁੱਖ ਨੇ ਮੇਰਾ ਕੀ ਨਾਂ ਰੱਖਿਆ ਆ। ਉਹ ਨਾਵਾਂ ਤੋਂ ਆਜ਼ਾਦ ਨੇ। ਮਨੁੱਖ ਨੇ ਅਲੱਗ-ਅਲੱਗ ਨਾਮ ਧਰੇ ਨੇ, ਇਹਨਾਂ ਦੀਆਂ ਅਲੱਗ-ਅਲੱਗ ਕਿਸਮਾਂ ਆ ਗਏ। ਸ਼ੇਰਾਂ ਦੀਆਂ ਕਿਹੜੀਆਂ ਕਿਸਮਾਂ, ਚੀਤਿਆਂ ਦੀਆਂ ਕਿਹੜੀਆਂ ਕਿਸਮਾਂ, ਦਰਖਤਾਂ ਦੀਆਂ ਕਿਹੜੀਆਂ ਕਿਸਮਾਂ, ਪਸ਼ੂਆਂ ਦੀਆਂ ਕਿਹੜੀਆਂ ਕਿਸਮਾਂ। ਕਿੰਨਾ ਵੱਖਰਾਪਣ ਆ ਗਿਆ, ਇਹ ਮਨੁੱਖ ਨੇ ਬਣਾ ਲਿਆ। ਤਾਂ ਹੁਣ ਉਹ ਜਿਹੜਾ ਇਹਦੀ ਚਿਪਕਾਹਟ, ਆਤਮਾ ਤਾਂ ਨਿਰਮਲ ਪਰਮੇਸ਼ਰ ਦੀ ਜੋਤ ਹੈ, ਪਰ ਉਹਦਾ ਇੰਨਾ ਲੰਮਾ ਸਫ਼ਰ ਉਹਨੇ ਤੈਅ ਕੀਤਾ ਕਿ ਉਹ ਮਨੁੱਖ ਜਨਮ 'ਚ ਆ ਕੇ ਵੀ ਆਪਣੇ ਆਪ ਨੂੰ ਪੰਜ ਤੱਤ ਮੰਨਦਾ ਰਿਹਾ, ਸਰੀਰ ਮੰਨਦਾ ਰਿਹਾ। ਤਾਂ ਇਸ ਚਪਕਾਹਟ ਨੂੰ, ਇਸ ਦੀਵਾਰ ਨੂੰ ਤੋੜਨ ਵਾਸਤੇ ਪਰਮੇਸ਼ਰ ਨੂੰ ਪਤਾ ਹੈ ਕਿ ਇਸ ਮਨੁੱਖ ਨੂੰ ਗਿਆਨ ਦੀ ਜ਼ਰੂਰਤ ਹੈ। ਤਾਂ ਫਿਰ ਉਹ ਸਮੇਂ-ਸਮੇਂ ਤੇ ਵੇਦਾਂ, ਸ਼ਾਸਤਰਾਂ, ਬਾਈਬਲ, ਭਾਗਵਤ ਗੀਤਾ ਜਾਂ ਕੁਛ ਵੀ ਹੈ, ਸਾਰੇ ਵੇਦ ਸ਼ਾਸਤਰਾਂ ਨੂੰ ਕਹਿੰਦੇ ਆਏ, ਉਪਨਿਸ਼ਦ, ਤਾਂ ਗੁਰੂ ਗ੍ਰੰਥ ਸਾਹਿਬ, ਕਿ ਤੂੰ ਸਰੀਰ ਨਹੀਂ ਹੈ, ਤੂੰ ਉਸ ਪਰਮੇਸ਼ਰ ਪਰਮ ਚੇਤਨ ਦਾ ਪੁੱਤਰ ਆਤਮਾ ਹੈ। ਤੂੰ ਆਤਮਾ ਹੈ, ਉਹ ਪਰਮ ਆਤਮਾ ਹੈ। ਤੂੰ ਸੱਤ ਹੈ, ਉਹ ਪਰਮ ਸੱਤ ਹੈ। ਤੂੰ ਆਨੰਦ ਹੈ, ਉਹ ਪਰਮ ਆਨੰਦ ਹੈ। ਤੂੰ ਚੇਤਨ ਹੈ, ਉਹ ਪਰਮ ਚੇਤਨ ਹੈ। ਤੂੰ ਬੂੰਦ ਹੈ, ਉਹ ਸਮੁੰਦਰ ਹੈ।
ਤਾਂ ਇਹ ਜਿਹੜੀ ਬੂੰਦ ਹੁਣ ਮਨੁੱਖ ਦੇ ਸਰੀਰ 'ਚ ਆ ਕੇ ਪੂਰੀ ਚੇਤਨ ਹੋ ਗਈ, ਵੱਧ ਗਈ, ਤੇ ਹੁਣ ਇਸ ਬੂੰਦ ਦੀ ਜਿਹੜੀ ਇਹ ਮੈਲ ਉਤਾਰ ਲਓ, ਮੈਲ ਕਹਿ ਲਓ ਇਹਨੂੰ, ਉਹਦੀ ਚਪਕਾਹਟ ਕਹਿ ਲਓ, ਕੂੜ ਦੀ ਕੰਧ ਕਹਿ ਲਓ, ਭਰਮ ਕਹਿ ਲਓ, ਮੋਹ ਕਹਿ ਲਓ, ਮਾਇਆ ਕਹਿ ਲਓ, ਗਿਆਨ ਕਹਿ ਲਓ, ਇਹ ਤੋੜ ਕੇ ਇਹਨੇ ਮੁੜ ਕੇ ਫਿਰ ਨਿਰਮਲ ਹੋ ਜਾਣਾ। ਤੇ ਜਿਉਂ ਹੀ ਨਿਰਮਲ ਹੋਣਾ ਇਹਨੇ, ਜਿਉਂ ਹੀ ਇਹਦੇ ਚੋਂ ਮਲ ਨਿਕਲਣੀ ਹੈ, ਮੈਲ ਨਿਕਲਣੀ ਹੈ, ਉਹ ਤਾਂ ਉਸ ਨਿਰਮਲ ਸ਼ੁੱਧ ਆਤਮ ਨੂੰ ਪਰਮੇਸ਼ਰ ਨੇ ਅਪਣਾ ਲੈਣਾ। ਉਸ ਪਤੀ ਪਰਮੇਸ਼ਰ ਨੇ ਉਸ ਸੁੰਦਰ ਪਤਨੀ ਨੂੰ ਕਹਿ ਲਓ। ਇਹ ਸਾਰੀਆਂ ਉਦਾਹਰਨਾਂ ਨੇ ਪਿਆਰਿਓ। ਕਿਤੇ ਦਾਸ ਕਿਹਾ ਹੈ, ਕਿਤੇ ਮਿੱਤਰ ਕਿਹਾ ਹੈ, ਕਿਤੇ ਬੇਟਾ ਪੁੱਤਰ ਕਿਹਾ ਹੈ, ਕਿਤੇ ਪਤੀ ਪਤਨੀ ਰੂਪ ਸਮਝਾਇਆ ਪਰਮੇਸ਼ਰ ਨੇ, ਕਿਤੇ ਬੂੰਦ ਨੂੰ ਸਮੁੰਦਰ ਨੇ ਆਪਣੇ 'ਚ ਲੈ ਕਰ ਲੈਣਾ ਉਛਾਲਾ ਮਾਰ ਕੇ। ਗੱਲ ਇੱਕੋ ਹੀ ਹੈ, ਇਹਦਾ ਸਫ਼ਰ ਮੁੱਕ ਜਾਣਾ, ਇਹਨੇ ਪਰਮ ਆਨੰਦ 'ਚ ਤਬਦੀਲ ਹੋ ਜਾਣਾ ਮੁੜ ਕੇ, ਜਿੱਥੋਂ ਇਹ ਪੈਦਾ ਹੋਇਆ ਸੀ। ਜਿਸ ਤੇ ਉਪਜੇ ਤਿਸ ਹੀ ਜੈਸੇ। ਦਾਸ ਅਨਿੰਨ ਮੇਰੋ ਨਿਜ ਰੂਪ, ਉਸ ਪਰਮੇਸ਼ਰ ਦਾ ਰੂਪ ਹੈ, ਨਿਜ ਰੂਪ ਹੈ ਉਹਦਾ, ਆਪਣਾ ਰੂਪ ਹੈ ਉਹਦਾ। ਪਰ ਇਹ ਬੜੇ ਲੰਮਾ ਸਫ਼ਰ ਕਰਕੇ ਫਿਰ ਇਹ ਤੋ ਇਹਦੀ ਇਹ ਕੰਧ ਤੋੜਨ ਵਿੱਚ, ਇਹਦੀ ਮੈਲ ਦੂਰ ਕਰਨ ਵਿੱਚ, ਇਹਦੀ ਮੈਂ ਭਾਵ ਸਰੀਰ ਨੂੰ ਮੈਂ ਸਮਝਣ ਵਿੱਚ, ਜਾਂ ਪ੍ਰਾਣਾਂ ਨੂੰ, ਮਨ ਨੂੰ, ਬੁੱਧੀ ਨੂੰ, ਜਿਹੜਾ ਇਹਦੇ ਹਮੇਸ਼ਾ ਹੀ ਨਾਲ ਰਹੇ ਨੇ, ਜਾਨਵਰਾਂ ਵਿੱਚ ਵੀ ਰਹੇ ਨੇ, ਮਨੁੱਖਾਂ ਵਿੱਚ ਵੀ, ਪਸ਼ੂਆਂ ਵਿੱਚ ਵੀ, ਕੀੜਿਆਂ ਵਿੱਚ ਵੀ, ਸੱਪਾਂ ਵਿੱਚ ਵੀ, ਇਹ ਬੁੱਧੀ, ਇਹ ਸਵਾਸ, ਇਹਦੇ ਪ੍ਰਾਣ, ਇਹ ਹਮੇਸ਼ਾ ਨਾਲ ਰਹੇ ਨੇ, ਉਹਨੂੰ ਆਪਣਾ ਸਮਝਦਾ ਰਿਹਾ। ਮਨੁੱਖ ਵਿੱਚ ਵੀ ਇਹ ਮੈਂ ਸਰੀਰ ਹਾਂ, ਮੈਂ ਬੁੱਧੀ ਹਾਂ, ਮੈਂ ਪ੍ਰਾਣ ਹਾਂ, ਮੈਂ ਚਿੱਤ ਹਾਂ, ਮੈਂ ਮੈਂ ਹਾਂ, ਅਲੱਗ ਹੋਂਦ ਬਣਾਈ ਬੈਠਾ, ਬਣੀ ਹੋਈ ਹੈ। ਤਾਂ ਇਹਨੂੰ ਤੋੜਨ ਵਾਸਤੇ ਫਿਰ ਇੱਕ ਤਾਂ ਹੁੰਦਾ ਹੈ ਗੁਰੂ, ਇੱਕ ਹੁੰਦਾ ਸਤਿਗੁਰੂ। ਗੁਰੂ ਤਾਂ ਆਪਾਂ ਕਿਸੇ ਨੂੰ ਵੀ ਕਹਿ ਸਕਦੇ ਹਾਂ ਵੀ ਚਲੋ ਟੀਚਰ ਨੂੰ ਵੀ ਗੁਰੂ ਕਹਿੰਦੇ ਨੇ, ਕਿਸੇ ਨੇ ਕਿਸੇ ਨੂੰ ਗੱਡੀ ਚਲਾਉਣੀ ਸੀ ਉਹਨੂੰ ਉਹ ਗੁਰੂ ਕਹਿੰਦਾ ਜੀ, ਕਿਸੇ ਨੇ ਕਿਸੇ ਨੂੰ ਕੋਈ ਮਕੈਨੀਕਲ ਚੀਜ਼ ਸਿਖਾਈ ਉਹ ਵੀ ਗੁਰੂ ਕਹਿੰਦਾ, ਤਾਂ ਗੁਰੂ ਦਾ ਚੱਲਦਾ। ਇੱਕ ਹੈ ਸਤਿਗੁਰੂ। ਸਤਿਗੁਰੂ ਹੁੰਦਾ ਜਿਹੜਾ ਇਹਨੂੰ ਰੂਹਾਨੀਅਤ ਦੀ ਇਹ ਜਿਹੜਾ ਹੈ ਸਿਖਾਉਂਦਾ ਮਾਰਗ, ਉਹ ਜਿਹੜਾ ਇਹਦਾ ਆਇਆ ਹੋਇਆ ਵਿਚਾਲੇ ਰੁਕਾਵਟ, ਉਹਨੂੰ ਤੋੜਨ ਵਾਲਾ ਸਤਿਗੁਰੂ ਹੁੰਦਾ ਹੈ। ਉਹ ਗਿਆਨ ਦੇ ਕੇ ਉਹ ਸਤਿਗੁਰੂ ਜਿਹੜਾ ਹੈ ਉਹਦਾ ਇੰਤਜ਼ਾਮ ਹੈ ਪਰਮੇਸ਼ਰ ਦਾ। ਉਹ ਸੰਤ ਸਰੀਰ 'ਚ ਵੀ ਹੋ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਨੇ, ਤੇ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਤੋਂ ਗਿਆਨ ਲੈ ਕੇ ਅੱਗੇ ਉਹ ਕੰਧ ਤੋੜ ਲਈ, ਉਹ ਮਨੁੱਖਾ ਸਰੀਰ ਵਿੱਚ ਰਹਿਣ ਵਾਲੇ, ਉਹ ਵੀ ਕੰਧ ਤੋੜ ਤੋੜ ਕੇ ਲੈ ਆਉਣ ਵਾਲੇ, ਉਹ ਵੀ ਸਤਿਗੁਰੂ ਬਣ ਜਾਂਦੇ ਨੇ। ਉਹ ਫਿਰ ਕਿਰਿਆ ਕਰਦੇ ਨੇ ਪਰਮੇਸ਼ਰ ਵੱਲੋਂ ਹੁਕਮ 'ਚ। ਉਹ ਹੁਣ ਉਹ ਐਸੇ ਸੰਤ ਮਹਾਂਪੁਰਸ਼ ਜਿਹੜੇ ਨੇ, ਉਹ ਬਹੁਤ ਜ਼ਿਆਦਾ ਸਤਿਕਾਰਯੋਗ ਨੇ, ਜਿਹੜੇ ਇਹਦੀ ਇਹ ਭਰਮ ਤੋੜਨ ਵਿੱਚ ਭਰਮਗੜ੍ਹ ਤੋੜਿਆ। ਕਹਿੰਦੇ ਭਰਮਗੜ੍ਹ ਹੈ ਇਹ, ਭਰਮ ਦਾ ਕਿਲ੍ਹਾ ਹੈ ਬੜਾ ਵੱਡਾ, ਇਹ ਟੁੱਟਦਾ ਨਹੀਂ ਹੈ। ਇਹ ਸੰਤਾਂ ਦੀ, ਗੁਰੂ ਦੀ ਕਿਰਪਾ ਨਾਲ ਕੁਛ ਦਿਨ ਪਹਿਲਾਂ ਦਾਸ ਨੇ ਕਿਤੇ ਵਿਚਾਰ ਕੀਤੀ ਸੀ, ਵੱਡਾ ਸਮਾਗਮ ਸੀ ਕਿ ਬਾਣੀ ਗੁਰੂ ਦੀ ਹੈ, ਸੰਤਾਂ ਨੇ ਉਸ ਬਾਣੀ ਦਾ ਛੱਟਾ ਮਾਰਨਾ ਹੈ। ਜਿਵੇਂ ਪਾਣੀ ਤਾਂ ਪਰਮੇਸ਼ਰ ਦਾ ਹੈ, ਪਰ ਆਪਾਂ ਛੱਟਾ ਮਾਰ ਕੇ ਬੇਹੋਸ਼ ਬੰਦੇ ਨੂੰ ਹੋਸ਼ 'ਚ ਲੈ ਆਉਂਦੇ ਹਾਂ। ਪਾਣੀ ਤਾਂ ਉਹਦਾ ਹੀ ਹੈ, ਬਾਣੀ ਤਾਂ ਉਹਦੀ ਹੈ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ, ਪਰਮੇਸ਼ਰ ਦੀ ਧੁਰ ਕੀ ਹੈ, ਪਰ ਸੰਤ ਮਹਾਂਪੁਰਸ਼, ਗੁਰਸਿੱਖ, ਗੁਰਮੁਖ ਇਸ ਬਾਣੀ ਦਾ ਛੱਟਾ ਮਾਰ ਕੇ ਇਸ ਬੇਹੋਸ਼ ਹੋਏ ਮਨੁੱਖ ਨੂੰ ਜਗਾ ਦਿਆ ਕਰਦੇ ਆ। ਸਭ ਤੋਂ ਵੱਡੀ ਬਾਤ ਜਾਗਣਾ ਹੈ। ਜਦੋਂ ਇਹ ਜਾਗਦਾ ਹੈ, ਇਹ ਵੇਖਦਾ ਆਪਣੇ ਆਪ ਨੂੰ, ਮੈਂ ਕੀ ਸੀ ਤੇ ਮੈਂ ਕੀ ਬਣ ਗਿਆ। ਫਿਰ ਇਹ ਕਮਰ ਕੱਸਾ ਕਰਦਾ ਹੈ, ਫਿਰ ਇਹ ਜਾਗਿਆ ਹੋਇਆ ਫਿਰ ਨਾਮ ਧਨ ਖੱਟਦਾ ਹੈ, ਫਿਰ ਇਹ ਆਪਣੀ ਮੈਲ ਦੂਰ ਕਰਦਾ ਹੈ। ਨਾਮ ਧਨ ਖੱਟਣਾ ਮਤਲਬ ਉਹ ਰੁਕਾਵਟ ਦੂਰ ਕਰਨੀ, ਮੈਲ ਦੂਰ ਕਰਦਾ ਹੈ। ਚਾਹੇ ਉਹ ਬਾਣੀ ਪੜ੍ਹ ਕੇ, ਸੇਵਾ ਕਰਕੇ, ਗੁਰੂ ਵਾਲਾ ਬਣ ਕੇ, ਗੁਰੂ ਮੰਤਰ ਦੁਆਰਾ, ਮੂਲ ਮੰਤਰ ਦੁਆਰਾ ਉਹ ਮੈਲ ਨੂੰ ਦੂਰ ਕਰਦਾ, ਉਹ ਰੁਕਾਵਟ ਦੂਰ ਕਰਦਾ। ਤੋ ਇਸ ਕਰਕੇ ਜਿਹੜੇ ਸੰਤ ਨੇ ਉਹ ਬਹੁਤ ਸਤਿਕਾਰਯੋਗ ਨੇ, ਉਹ ਜੀਵਨ ਦਾਤੇ ਨੇ, ਉਹ ਸਭ ਕੁਝ ਕਰਨ ਕਰਾਉਣ ਵਾਲੇ ਉਹੀ ਹੋਇਆ ਕਰਦੇ। ਜਦੋਂ ਜਗਿਆਸੂ ਪਹੁੰਚ ਜਾਂਦਾ ਨਾ, ਉਦੋਂ ਉਹਨੂੰ ਪਤਾ ਲੱਗਦਾ ਕਿ ਮੇਰਾ ਜਿਹੜਾ ਸੰਤ ਮਹਾਂਪੁਰਸ਼ ਸੀ ਉਹ ਕਿੱਡੀ ਵੱਡੀ ਹਸਤੀ ਹੈ। ਉਹਦਾ ਸਰੀਰ ਤਾਂ ਚਾਹੇ ਰਿਹਾ ਚਾਹੇ ਨਹੀਂ ਰਿਹਾ, ਪਰ ਜਿਹੜਾ ਉਹਦੇ ਵਿੱਚ ਬੋਲਣ ਵਾਲਾ ਸੀ, ਜਿਹੜਾ ਉਹਦੇ ਵਿੱਚ ਉਹਨੂੰ ਗਿਆਨ ਦਿੰਦਾ ਸੀ, ਜਿਹਨੇ ਉਹਨੂੰ ਬਚਨ ਕੀਤੇ ਸੀ, ਉਹ ਕੌਣ ਸੀ, ਉਹਨੂੰ ਪਤਾ ਲੱਗ ਉਹ ਕੌਣ ਸੀ। ਉਹ ਉਹੀ ਵੱਡੀ ਮਹਾਨ ਹਸਤੀ ਜਿਹਦੇ ਕੋਲ ਸਾਰੀਆਂ ਸ਼ਕਤੀਆਂ ਪਾਵਰਾਂ ਹੈਗੀਆਂ ਨੇ, ਉਹ ਪਹੁੰਚਿਆ ਹੋਇਆ ਬੂੰਦ ਸਮੁੰਦਰ 'ਚ ਮਿਲੀ ਹੋਈ ਐਡੀ ਵੱਡੀ ਹਸਤੀ ਹੁੰਦਾ ਉਹ। ਉਹਦਾ ਵੱਡਾ ਬਹੁਤ ਬਹੁਤ ਵੱਡਾ ਵਿਸ਼ਵਾਸ ਬਣ ਜਾਂਦਾ ਹੈ। ਬਾਅਦ ਚ ਉਹਨੂੰ ਪਤਾ, ਜਦੋਂ ਸੰਤ ਮਹਾਂਪੁਰਸ਼ ਹੁੰਦੇ ਨੇ, ਕੀਰਤਨ ਕਰਦੇ ਹੁੰਦੇ ਨੇ, ਉਦੋਂ ਤਾਂ ਉਹਦਾ ਵਿਸ਼ਵਾਸ ਘੱਟ ਹੀ ਹੁੰਦਾ ਵੀ ਸੰਤ ਨੇ ਤਾਂ ਕੀਰਤਨ ਕਰਦੇ, ਮੈਂ ਕੀਰਤਨ ਸੁਣਦਾ ਜੀ, ਇਹ ਕੀਰਤਨ ਕਰਦੇ। ਪਰ ਉਹਦਾ ਸੁਣਿਆ ਹੋਇਆ ਬਚਨ, ਕਮਾਇਆ ਹੋਇਆ ਬਚਨ ਜਦੋਂ ਰੰਗ ਲਿਆਉਂਦਾ ਹੈ, ਤਾਂ ਜਦੋਂ ਉਹ ਵੇਖਦਾ ਹੈ, ਉਹ ਚਮਤਕਾਰ ਹੁੰਦਾ ਹੈ। ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੋਵਾ ਚਲਤ ਨਜ਼ਰੀ। ਜਦੋਂ ਇਹ ਬੁੱਝਦਾ ਹੈ ਤਾਂ ਚਲਤ ਕਹਿੰਦੇ ਚਮਤਕਾਰ ਹੁੰਦਾ। ਫਿਰ ਉਹ ਚਮਤਕਾਰ ਦੇਖਣ ਤੋਂ ਬਾਅਦ ਫਿਰ ਇਹ ਆਪਣੇ ਜਿਹੜੇ ਉਹ ਸਰੀਰ ਵਿੱਚ ਮਹਾਂਪੁਰਸ਼ ਮਿਲੇ ਸੀ, ਉਹਨੂੰ ਮਹਾਂਪੁਰਸ਼ ਨਹੀਂ ਕਹਿੰਦਾ ਵੀ ਉਹ ਤਾਂ ਮਹਾਂਪੁਰਸ਼ ਸੀ, ਕਹਿੰਦਾ ਤਾਂ ਉਹ ਤਾਂ ਰੱਬ ਖੁਦ ਬੋਲ ਰਿਹਾ ਸੀ।
ਕਿਉਂਕਿ ਦੂਜਾ ਤਾਂ ਕੋਈ ਹੋਰ ਹੈ ਹੀ ਨਹੀਂ। ਐਡਾ ਵੱਡਾ ਉਹਦਾ ਵਿਸ਼ਵਾਸ ਬਣ ਜਾਂਦਾ। ਤੇ ਜਿਹੜਾ ਰੱਬ ਹੈ ਉਹ ਤਾਂ ਕਿਤੇ ਜਾਂਦਾ ਨਹੀਂ, ਕਿਤੇ ਵੀ। ਰੱਬ ਨਹੀਂ ਕਿਤੇ ਜਾਂਦਾ, ਗੁਰੂ ਨਾਨਕ ਨਹੀਂ ਕਿਤੇ ਜਾਂਦਾ, ਗੁਰੂ ਪਰਮੇਸ਼ਰ ਨਹੀਂ ਕਿਤੇ ਜਾਂਦਾ। ਉਹ ਸਦਾ ਤੋਂ ਹੀ ਜਗਾਉਂਦਾ ਆਇਆ, ਜਗਾਉਂਦਾ ਰਹੇਗਾ। ਸਰੀਰ ਅਲੱਗ-ਅਲੱਗ ਹੋਣਗੇ। ਤੋ ਇਸ ਅਕਤੂਬਰ ਦੇ ਮਹੀਨੇ ਵਿੱਚ ਦਾਸ ਦੀ ਜ਼ਿੰਦਗੀ ਨੂੰ ਨਾਲ ਸੰਬੰਧ ਰੱਖਣ ਵਾਲੇ ਦੋ ਮਹਾਂਪੁਰਸ਼ ਵੱਡੇ, ਹੋਰ ਵੀ ਮਹਾਂਪੁਰਸ਼ ਦਾ ਸਾਥ ਰਿਹਾ, ਪਰ ਦੋ ਮਹਾਂਪੁਰਸ਼ ਵੱਡੇ ਸੰਤ ਬਾਬਾ ਲਛਮਣ ਸਿੰਘ ਜੀ ਬੰਡਾਲੇ ਵਾਲੇ, ਜਿਨ੍ਹਾਂ ਦੇ ਬਚਨਾਂ ਕਰਕੇ, ਜਿਨ੍ਹਾਂ ਦੀ ਕਿਰਪਾ ਕਰਕੇ ਉਹਨਾਂ ਨੇ ਚੁਣ ਕੇ ਇਸ ਮਨੁੱਖਾ ਸਰੀਰ ਨੂੰ ਦਵਾਇਆ ਉਹਨਾਂ ਨੇ, ਉਹਨਾਂ ਦੇ ਬਚਨਾਂ ਕਰਕੇ ਜਨਮ ਹੋਇਆ ਸੀ। ਪਹਿਲਾਂ ਵੀ ਦਾਸ ਨੇ ਬੇਨਤੀ, ਉਹ ਕਿਉਂਕਿ ਮਹਾਂਪੁਰਸ਼ ਰੂਹਾਂ ਚੁਣ ਕੇ ਭੇਜਦੇ ਨੇ ਸੰਸਾਰ ਤੋਂ, ਜਾਣਦੇ ਹੁੰਦੇ ਨੇ ਵੀ ਕਿੱਥੋਂ ਕੌਣ ਕਿਵੇਂ ਆਇਆ। ਤਾਂ ਉਹਨਾਂ ਦਾ ਜਨਮ ਤੋਂ ਹੀ ਆਸ਼ੀਰਵਾਦ, ਤੇ ਉਸ ਤੋਂ ਬਾਅਦ ਜਿਨ੍ਹਾਂ ਮਹਾਂਪੁਰਸ਼ਾਂ ਨੇ ਫਿਰ ਉਹ ਜਿਹੜੀ ਭਰਮ ਰੁਕਾਵਟ ਬਣੀ ਹੋਈ ਸੀ ਉਹਨੂੰ ਦੂਰ ਕਰਨ ਵਿੱਚ ਆਪਣਾ ਰੋਲ ਨਿਭਾ ਦਿੱਤਾ, ਉਹ ਮਹਾਂਪੁਰਸ਼ ਸਤਿਕਾਰਯੋਗ ਮਹਾਂਪੁਰਸ਼ ਰਤਵਾੜਾ ਸਾਹਿਬ ਵਾਲੇ ਧੰਨ ਧੰਨ ਬਾਬਾ ਵਰਿਆਮ ਸਿੰਘ ਜੀ। ਤੋ ਇਸ ਮਹੀਨੇ ਵਿੱਚ ਦੋਨਾਂ ਮਹਾਂਪੁਰਸ਼ਾਂ ਦੀ ਜਿਹੜੀ ਸਾਲਾਨਾ ਯਾਦ ਮਨਾਈ ਜਾਂਦੀ ਹੈ। 9 ਅਕਤੂਬਰ ਨੂੰ ਬੰਡਾਲੇ ਵਿਖੇ ਬਾਬਾ ਲਛਮਣ ਸਿੰਘ ਜੀ ਦੀ ਮਨਾਈ ਜਾਂਦੀ ਹੈ ਔਰ 31 ਅਕਤੂਬਰ ਰਤਵਾੜਾ ਸਾਹਿਬ ਵਿਖੇ ਮਹਾਂਪੁਰਸ਼ਾਂ ਦੀ ਸਾਲਾਨਾ ਯਾਦ ਮਨਾਈ ਜਾਂਦੀ ਹੈ। ਉਹ ਸਰੀਰ ਦੀ ਜਿਹੜੀ ਹੈ, ਸਰੀਰ ਨਾਲ ਅਸੀਂ ਚੁੰਬੜੇ ਹੋਏ ਹਾਂ, ਅਸੀਂ ਸਰੀਰ ਨੂੰ ਸਭ ਕੁਝ ਸਮਝਦੇ ਹਾਂ। ਔਰ ਠੀਕ ਹੈ, ਇਹ ਸਰੀਰ ਪ੍ਰਵਾਨ ਵੀ ਹੁੰਦਾ ਹੈ, ਕਿਉਂਕਿ ਜਿਸ ਸਰੀਰ ਦੇ ਅੰਦਰ ਉਹ ਸ਼ਬਦ ਜਾਗਰੂਕ ਹੋ ਜਾਵੇ, ਪ੍ਰਗਟ ਹੋ ਜਾਵੇ, ਸਮੁੰਦਰੋਂ ਛਾਲਾਂ ਮਾਰ ਦੇਵੇ, ਉਹ ਸਰੀਰ ਪ੍ਰਵਾਨ ਹੋ ਜਾਂਦਾ, ਉਹ ਸਰੀਰ ਸਤਿਕਾਰਯੋਗ ਹੁੰਦਾ। ਉਹਦੇ ਵਿੱਚ ਜੋ ਹੁੰਦਾ ਉਹ ਤਾਂ ਰਹਿੰਦਾ ਹੀ ਹੈ ਹਮੇਸ਼ਾ ਹੀ, ਉਹ ਤਾਂ ਕਿਤੇ ਜਾਂਦਾ ਨਹੀਂ। ਤੇ ਜਿਹੜਾ ਉਹ ਸਰੀਰ ਹੁੰਦਾ ਸਾਥੋਂ ਓਹਲੇ ਹੋ ਗਿਆ ਹੁੰਦਾ, ਉਹ ਸਰੀਰ ਵੀ ਮਹਾਰਾਜ ਕਹਿੰਦੇ ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ, ਉਹ ਸਰੀਰ ਵੀ ਪ੍ਰਵਾਨ ਹੋ ਜਾਂਦਾ। ਕਾਹਦੇ ਪ੍ਰਵਾਨ ਹੋ ਜਾਂਦਾ ਉਹ? ਉਹ ਧਿਆਨ ਧਰਨ ਦੇ ਪ੍ਰਵਾਨ ਹੋ ਜਾਂਦਾ, ਕਿਉਂ? ਉਹਦੇ ਸਾਰੇ ਸਰੀਰ ਨੇ ਉਸ ਆਨੰਦ ਨੂੰ ਚੱਖ ਲਿਆ ਹੁੰਦਾ। ਸਾਰਾ ਸਰੀਰ ਉਹ ਜਿਹੜਾ ਸਰੂਪ ਹੁੰਦਾ, ਉਹ ਸਾਰੇ ਸਰੂਪ ਨੇ ਉਸ ਆਨੰਦਮਈ ਜੋ ਪਰਮੇਸ਼ਰ ਹੈ, ਜਿਹੜਾ ਕਿਤੇ ਜਾਂਦਾ ਨਹੀਂ, ਉਹਨੂੰ ਚੱਖ ਲਿਆ ਹੁੰਦਾ, ਉਹਨੂੰ ਪੀ ਲਿਆ ਹੁੰਦਾ, ਉਹਦਾ ਆਨੰਦ ਮਾਣਿਆ ਹੁੰਦਾ, ਉਹਦਾ ਸਾਥ ਮਾਣਿਆ ਹੁੰਦਾ, ਤਾਂ ਉਹ ਵੀ ਪ੍ਰਵਾਨ ਹੋ ਜਾਂਦਾ। ਅਕਾਲ ਮੂਰਤ ਹੈ ਸਾਧ ਸੰਗਤ ਕੀ, ਇਹ ਧਿਆਨਾ ਧਰਨਾ। ਧਿਆਨ ਧਰਨ ਵਾਸਤੇ ਵੀ ਸੰਤਾਂ ਦੀ ਜਿਹੜੀ ਪਹਿਲੇ ਪਹਿਲੇ ਵਾਸਤੇ ਮਹਾਂਪੁਰਸ਼ਾਂ ਦਾ ਧਿਆਨ ਧਰਨਾ ਹੁੰਦਾ ਸਟਾਰਟਿੰਗ ਸਟੋਪ ਵਾਸਤੇ, ਬਾਅਦ ਵਿੱਚ ਨਹੀਂ। ਬਾਅਦ ਵਿੱਚ ਜੋ ਮਹਾਂਪੁਰਸ਼ ਦਾ ਅਸਲੀ ਸਰੂਪ ਹੋਇਆ ਕਰਦਾ, ਉਹ ਹੀ ਹੋਇਆ ਕਰਦਾ ਸ਼ਬਦ।
ਫਿਰ ਉਹ ਪ੍ਰਗਟ ਹੋ ਜਾਂਦਾ। ਤੋ ਇਸ ਕਰਕੇ ਦੋਨੇ ਹੀ ਮਹਾਂਪੁਰਸ਼ਾਂ ਨੂੰ ਸਦਾ ਨਮਸਕਾਰ ਰਹਿੰਦੀ ਹੈ। ਸੰਤ ਬਾਬਾ ਲਛਮਣ ਸਿੰਘ ਬਰਨਾਲੇ ਵਾਲੇ ਤੇ ਰਤੌੜਾ ਸਾਹਿਬ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਰੂਹਾਨੀਅਤ ਦੀ ਵਿੱਦਿਆ ਦੇ ਕੇ ਆਪ ਖੁਦ ਬਖਸ਼ਿਸ਼ ਕਰਕੇ ਸੇਵਾ ਲਾ ਕੇ, ਮੈਂ ਤਾਂ ਹੈਰਾਨ ਸੀ ਵੀ ਮੇਰੇ 'ਚ ਐਸਾ ਕਿਹੜਾ ਗੁਣ ਆ ਗਿਆ, ਮੈਨੂੰ ਇਹ ਏਡੀ ਵੱਡੀ ਸੇਵਾ ਲਾ ਦਿੱਤੀ। ਉਹ ਬਚਨ ਅਜੇ ਦਾਸ ਨੇ ਕੀਤੇ ਨਹੀਂ ਹੈ ਸੰਗਤਾਂ ਮੂਹਰੇ ਜੋ ਉਹਨਾਂ ਨੇ ਬਚਨ ਕਹੇ ਸੀ, ਪਰ ਮੈਂ ਇੰਨਾ ਹੀ ਕਹਿ ਦਿੰਦਾ ਵੀ ਇਹ ਸੇਵਾ ਲਾਈ ਸੀ। ਉਹ ਬਚਨ ਬੜੇ ਫਿਰ ਨਹੀਂ ਕਈਆਂ ਨੂੰ ਹਜਮ ਹੁੰਦੇ। ਤੋ ਉਹ ਸੇਵਾ ਚੱਲ ਰਹੀ ਹੈ। ਮੈਂ ਦਾਸ ਵੀਡੀਓ ਪਾਉਂਦਾ ਹੈ, ਦਾਸ ਕੋਲ ਇੰਨਾ ਸਮਾਂ ਨਹੀਂ ਹੁੰਦਾ। ਤੁਸੀਂ ਪਿਆਰ ਕਰਦੇ ਹੋ, ਤੁਸੀਂ ਕਮੈਂਟ ਵੀ ਕਰਦੇ ਹੋ, ਤੇ ਮੈਂ ਉਹਨਾਂ ਦਾ ਕੋਈ ਜਵਾਬ ਨਹੀਂ ਦਿੰਦਾ, ਜਵਾਬ ਦਿੰਦਾ ਕਿਉਂਕਿ ਮੈਨੂੰ ਪਤਾ ਹੈ ਤੁਹਾਡੇ ਸਾਰਿਆਂ ਦੇ ਅੰਦਰ ਉਹੀ ਇੱਕੋ ਹੀ ਹੈ ਜੋ ਦਾਸ ਨੇ ਅਨੁਭਵ ਕੀਤਾ, ਉਹ ਤੁਹਾਡੇ ਸਾਰਿਆਂ ਦੇ ਅੰਦਰ ਹੈ। ਕਿਹਦੀ ਉਸਤਤ ਤੇ ਕਿਹਦੀ ਨਿੰਦਾ ਕਰਨੀ ਹੈ? ਨਾ ਇੱਥੇ ਉਸਤਤ ਹੈ, ਨਾ ਇੱਥੇ ਨਿੰਦਾ ਹੈ। ਉਸਤਤ ਨਿੰਦਾ ਦੋਊ ਤਿਆਗੋ, ਪਾਓ ਪਦ ਨਿਰਵਾਣਾ। ਤੋ ਉਹ ਜਿਹੜਾ ਪਦ ਹੈ ਆਨੰਦਮਈ ਹੈ, ਉੱਥੇ ਆ ਕੇ ਸਾਰੇ ਦੁੱਖ, ਫਿਕਰ, ਚਿੰਤਾਵਾਂ, ਈਰਖਾ, ਨਿੰਦਿਆ, ਹੋਰ ਸਭ ਕੁਝ ਖਤਮ ਹੋ ਜਾਂਦਾ। ਉੱਥੇ ਪਿੱਛੇ ਹਟ ਜਾਂਦਾ ਹੈ, ਸੰਸਾਰ ਤੋਂ ਬਹੁਤ ਪਿੱਛੇ ਚਲਿਆ ਜਾਂਦਾ। ਐਂ ਕਹ ਲਓ ਵੀ ਉਹ ਜਿਹੜਾ ਕੇਂਦਰ ਤੇ ਪਹੁੰਚ ਜਾਂਦਾ, ਨੇੜੇ ਪਹੁੰਚਦਾ, ਕੇਂਦਰ ਦੇ ਨੇੜੇ ਪਹੁੰਚ ਜਾਂਦਾ। ਉਸ ਤੋਂ ਬਾਅਦ ਫਿਰ ਅੱਗੇ ਉਹ ਨਾਲੇ ਤਾਂ ਇਹ ਬਚਨ ਕਰਦਾ ਹੈ, ਗੁਰਬਾਣੀ ਦੇ ਅਨੁਭਵ ਦੇ, ਮਹਾਂਪੁਰਸ਼ਾਂ ਸੁਣੇ ਹੋਏ ਬਚਨ ਕਰਦਾ ਹੈ, ਨਾਲੇ ਆਪਣੀ ਇੱਕ ਜਿਹੜੀ ਹੋਰ ਇੱਕ ਮੰਜ਼ਿਲ ਰਹਿੰਦੀ ਹੈ, ਇੱਕ ਕਦਮ ਹੋਰ ਰਹਿੰਦਾ ਹੈ, ਉਹ ਇਹਦਾ ਨਹੀਂ ਕਦਮ ਹੈ, ਉਹ ਪਰਮੇਸ਼ਰ ਨੇ ਆਪ ਮਿਲਾਉਣਾ ਹੁੰਦਾ। ਤੁਧ ਆਪ ਵਿਛੋੜਿਆ ਆਪ ਮਿਲਾਇਆ, ਉਹਦੀ ਉਡੀਕ ਵੀ ਕਰਦਾ ਹੈ, ਉਹਦੀ ਇੱਛਾ ਵੀ ਕਰਦਾ ਹੈ। ਤਾਂ ਉਹਦੇ ਵਾਸਤੇ ਫਿਰ ਕਹਿੰਦਾ, ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਿਉਂਕਿ ਉਸ ਨਿਰਮਲ ਬੂੰਦ ਨੂੰ ਜਿਹਨੂੰ ਅਸੀਂ ਆਪਣਾ ਆਪਾ ਕਹਿ ਦਿੰਦੇ ਹਾਂ, ਨਿਜ ਸਰੂਪ, ਨਿਜ ਸਰੂਪ ਕਹਿ ਦਿੰਦੇ ਹਾਂ। ਦਾਸ ਨੂੰ ਫੋਨ ਆਇਆ ਸੀ ਲੁਧਿਆਣੇ ਤੋਂ ਕਿਸੇ ਜਗਿਆਸੂ ਦਾ, ਜੀ ਮੈਂ ਆਪਣੇ ਨਿਜ ਸਰੂਪ ਤੱਕ ਪਹੁੰਚ ਚੁੱਕਿਆ, ਇਸ ਤੋਂ ਅੱਗੇ ਮੈਨੂੰ ਕੋਈ ਸਮਝ ਨਹੀਂ ਆ ਰਿਹਾ। ਮੈਂ ਕਿਹਾ ਤਾਂ ਸਾਡਾ ਕੰਮ ਨਹੀਂ ਹੈ ਇਸ ਤੋਂ ਸੋਚਣ ਦਾ ਵੀ ਮੈਂ ਅੱਗੇ ਕਿਸ ਤਰੀਕੇ ਨਾਲ, ਇਹ ਤਾਂ ਗੁਰੂ ਦੀ ਖੇਡ ਹੈ। ਤੁਧ ਆਪ ਵਿਛੋੜਿਆ ਆਪ ਮਿਲਾਇਆ, ਜਿਹਨੇ ਕਦੇ ਵਿਛੋੜਿਆ ਸੀ ਉਹਨੇ ਇੰਤਜ਼ਾਮ ਕਰਕੇ ਸਾਨੂੰ ਸੰਤ ਮਿਲਾ ਦਿੱਤੇ, ਗੁਰਬਾਣੀ ਮਿਲਾ ਦਿੱਤੀ, ਗੁਰੂ ਮਿਲਾ ਦਿੱਤਾ। ਅਸੀਂ ਆਪਣੇ ਆਪ ਗੁਰੂ ਦੀ ਕਿਰਪਾ ਨਾਲ ਨਿਰਮਲ ਹੋਏ, ਬੰਧਨ ਤੋੜੇ, ਤਿਆਗ ਕੀਤੇ, ਭਰਮ ਦੂਰ ਹੋਏ, ਤਾਂ ਉਹ ਨਿਜ ਸਰੂਪ 'ਚ ਪਹੁੰਚ ਗਏ। ਉਹਦਾ ਆਨੰਦ ਮਾਣੋ, ਸੇਵਾ ਕਰੋ।
ਗੁਰਬਾਣੀ ਦੀ, ਗੁਰੂ ਦੀ, ਦੁਨੀਆ ਵਿੱਚ ਜੋ ਜਿੱਥੇ ਸੇਵਾ ਕਰ ਸਕਦੇ ਹੋ ਸੇਵਾ ਜ਼ਰੂਰ ਕਰੋ ਤੇ ਨਾਲ ਆਪਣਾ ਨਿਤਨੇਮ ਰੱਖੋ ਜੋ ਵੀ ਹੈ, ਤੇ ਉਹਦੀ ਉਡੀਕ ਰੱਖੋ। ਉਹ ਸਮਾਂ ਉਹਦਾ ਕਰਮ ਹੈ, ਉਹਦੀ ਨਜ਼ਰ ਕਰਮ ਹੈ, ਪਰ ਉਹ ਮਿਲਾ ਲੈਂਦਾ। ਜਦੋਂ ਇਹ ਨਿਰਮਲ ਹੋ ਜਾਂਦਾ, ਫਿਰ ਉਹ ਇਹੀ ਉਡੀਕ ਕਰਦਾ ਵੀ ਕਦੋਂ ਇਹ ਨਿਰਮਲ ਹੋ ਜਾਵੇ, ਇਹਦਾ ਕੋਈ ਬਰੀਕ ਜਿਹਾ ਤੰਦ ਵੀ ਰਹਿ ਨਾ ਜਾਵੇ, ਕਿਉਂਕਿ ਉਹ ਹਿੰਸਾ ਨਹੀਂ ਕਰਦਾ ਕਦੇ ਵੀ। ਉਹ ਦੇਖਦਾ ਵੀ ਇਹਦੇ ਅੰਦਰ ਕੋਈ ਨਿੱਕੀ ਜਿਹੀ ਤਾਰ ਤਾਂ ਨਹੀਂ ਜੁੜੀ ਹੋਈ ਕਿਤੇ ਕਿਸੇ ਪਾਸੇ। ਉਹ ਉਡੀਕਦਾ ਵੀ ਇਹ ਵੀ ਤਾਰ ਟੁੱਟ ਜਾਵੇ ਇਹਦੀ, ਫੇਰ ਇਹਨੂੰ ਫਿਰ ਮਿਲ ਹੀ ਜਾਣਾ ਹੁੰਦਾ। ਸੋ ਪਿਆਰਿਓ, ਇਹ ਬਚਨ ਨੇ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ। ਉਹ ਸੰਤ ਕਹਿੰਦੇ ਹੀ ਉਹਨੂੰ ਨੇ ਜਿਸ ਸਰੀਰ ਵਿੱਚੋਂ ਉਹ ਕੰਧ ਖਤਮ ਹੋ ਗਈ। ਕੂੜ ਦੀ ਕੰਧ ਖਤਮ ਹੋਣ ਤੋਂ ਬਾਅਦ ਉੱਥੇ ਸ਼ਬਦ ਗੁੰਜਾਰਾਂ ਦਿੰਦਾ, ਜਿਹੜਾ ਸ਼ਬਦ ਪਰਿਪੂਰਨ ਸ਼ਬਦ ਜਿਹੜਾ ਹੈ। ਪ੍ਰਥਮ ਓੰਕਾਰ ਤਿਨ ਕਹਾ ਸੋ ਧੁਨ ਪੂਰ ਜਗਤ ਮੋ ਰਹਾ। ਉਹ ਓੰਕਾਰ ਸ਼ਬਦ ਜਿਹੜਾ ਉੱਥੇ ਗੁੰਜਾਰਾਂ ਦਿੰਦਾ ਹੈ, ਉਹੀ ਪਰਮੇਸ਼ਰ ਹੈ। ਸਾਡੇ ਤਾਂ ਹੁਣ ਕਹਿੰਦੇ ਜੀ ਅਰਥ ਕਰ ਲਓ, ਅਰਥ ਕਰ ਲਓ, ਮੂਲ ਮੰਤਰ ਦੇ ਅਰਥ ਨਹੀਂ ਕਰ ਸਕਦੇ ਅਨੁਭਵ ਦੇ ਤੌਰ ਤੇ। ਰਹੱਸਮਈ ਅਰਥ ਮੂਲ ਮੰਤਰ ਦੇ। ਇੱਕ ਓੰਕਾਰ ਦੇ ਹੀ ਅੱਗੇ ਵਿਆਖਿਆ ਕੀਤੀ ਹੈ ਮਹਾਰਾਜ ਨੇ ਮੂਲ ਮੰਤਰ 'ਚ। ਇੱਕ ਓੰਕਾਰ ਨੂੰ ਹੀ ਸਤਨਾਮ ਕਿਹਾ, ਉਹਨੂੰ ਹੀ ਕਰਤਾ ਪੁਰਖ ਕਿਹਾ, ਉਹਨੂੰ ਹੀ ਅਕਾਲ ਮੂਰਤ ਕਿਹਾ, ਉਹਨੂੰ ਹੀ ਅਜੂਨੀ ਕਿਹਾ, ਉਹਨੂੰ ਹੀ ਸੈਭੰ ਕਿਹਾ। ਉਹ ਇੱਕ ਓੰਕਾਰ ਜਿਹਨੂੰ ਵਾਹਿਗੁਰੂ ਕਿਹਾ, ਉਹ ਹੀ ਸ਼ਬਦ, ਬਸ ਉਹ ਇੱਕੋ ਸ਼ਬਦ ਹੈ, ਉਹੀ ਪ੍ਰਗਟ ਹੁੰਦਾ ਹੈ। ਉਸ ਤੋਂ ਪਹਿਲਾਂ ਇਹਦੀ ਬਿਰਤੀ ਮੁਤਾਬਕ ਅਲੱਗ-ਅਲੱਗ ਸ਼ਬਦ ਨੇ, ਉਹ ਉਹਨੂੰ ਸੁਣਦੇ ਨੇ, ਪਰ ਅਖੀਰ ਤੇ ਉਹ ਇੱਕੋ ਸ਼ਬਦ ਰਹਿ ਜਾਂਦਾ ਹੈ, ਉਹੀ ਗੁਜ਼ਾਰਾ ਦਿੰਦਾ ਹੈ। ਉਹ ਜਿਸ ਸਰੀਰ ਅੰਦਰ ਉਹ ਸ਼ਬਦ ਪ੍ਰਗਟ ਹੋ ਜਾਵੇ, ਉਹ ਸਰੀਰ ਹੀ ਸੰਤ ਹੁੰਦਾ। ਉੱਥੇ ਕੋਈ ਹੋਰ ਚੀਜ਼ ਨਹੀਂ ਹੁੰਦੀ, ਮੈਂ ਮੂੰ ਨਹੀਂ ਹੁੰਦੀ ਉੱਥੇ, ਨਾ ਕੋਈ ਬੁੱਧੀ, ਨਾ ਕੋਈ ਚਿੱਤ ਉੱਥੇ। ਹਾਂ, ਜਦੋਂ ਬਾਹਰ ਆਉਂਦਾ ਉਹ ਵਿਆਖਿਆ ਕਰਨ ਵਾਸਤੇ, ਗੱਲਬਾਤ ਕਰਨ ਵਾਸਤੇ, ਉਹ ਜਿਹੜੀ ਬੁੱਧੀ ਹੈ ਉਹ ਦੁਨਿਆਵੀ ਬੁੱਧੀ ਨਹੀਂ, ਉਹਨੂੰ ਕਹਿੰਦੇ ਨੇ ਸੁਬੁੱਧੀ ਜਾਂ ਵਿਵੇਕ ਬੁੱਧੀ ਦੀ ਮਦਦ ਨਾਲ ਗੱਲ ਕਰਦਾ ਸੰਸਾਰ ਨਾਲ। ਤਾਂ ਨਹੀਂ ਤਾਂ ਉਹ ਉਸ ਆਪਣੇ ਆਨੰਦ, ਨਿੱਜੀ ਸਰੂਪ ਆਨੰਦ ਵਿੱਚ ਆਨੰਦ ਲੈਂਦਾ ਹੈ, ਪਰਮੇਸ਼ਰ ਵਿੱਚ ਜੁੜਿਆ ਰਹਿੰਦਾ ਹੈ। ਉਹਨੂੰ ਕੋਈ ਪਰਵਾਹ ਨਹੀਂ ਹੋਇਆ ਕਰਦੀ, ਉਹਦੇ ਸਰੀਰ ਨੂੰ ਕੋਈ ਕੱਟ ਦੇਵੇ, ਵੱਢ ਦੇਵੇ, ਕੋਈ ਉਹਦਾ ਚਲਿਆ ਗਿਆ, ਨਾ ਚਲਿਆ ਗਿਆ, ਘਾਟਾ ਪੈ ਗਿਆ, ਵਾਧਾ ਪੈ ਗਿਆ, ਉਹ ਤੋਂ ਬੇਖਬਰ ਹੁੰਦਾ। ਸੋ ਇਹ ਬੜਾ ਆਨੰਦਮਈ ਮਾਰਗ ਹੈ, ਸਾਡੀ ਮੰਜ਼ਿਲ ਬੜੀ ਆਨੰਦਮਈ ਹੈ। ਇਹੀ ਮਹਾਂਪੁਰਸ਼ਾਂ ਨੇ ਡਿਊਟੀ ਲਾਈ। ਸੋ ਮੈਂ ਤਾਂ ਦੋਨਾਂ ਮਹਾਂਪੁਰਸ਼ਾਂ ਨੂੰ ਔਰ ਸੰਤ ਬਾਬਾ ਸਾਧੂ ਸਿੰਘ ਜਿਹੜੇ ਅਜੇ ਵੀ ਸਰੀਰ ਵਿੱਚ ਹੈਗੇ ਨੇ, ਬਹੁਤ ਬਿਰਧ ਹੋ ਚੁੱਕੇ ਨੇ, ਉਹਨਾਂ ਨੇ ਵੀ ਸੇਵਾ ਸਿਮਰਨ ਬਹੁਤ ਕਰਾਇਆ ਸੰਗਰੂਰ ਵਾਲੇ ਸਥਾਨ ਦੇ ਉੱਤੇ। ਉਹ ਸਦਾ ਹੀ ਨਮਸਕਾਰ ਹੈ ਐਸੀਆਂ ਉੱਚੀਆਂ ਰੂਹਾਂ ਨੂੰ ਜਿਨ੍ਹਾਂ ਨੇ ਕੋਈ ਲਾਲਚ ਨਹੀਂ ਕੀਤਾ, ਉਹਨਾਂ ਨੇ ਇਹ ਬਖਸ਼ਿਸ਼ ਅੱਗੇ ਵੰਡੀ।
ਦਾਸ ਨੂੰ ਵੀ ਕੋਈ ਲਾਲਚ ਨਹੀਂ ਹੈ ਕਿ ਆਹ ਵੀਡੀਓ ਬਣਾਉਣੀਆਂ ਨੇ ਜੀ, ਲੋਕੀ ਦੇਖਣਗੇ ਜਾਂ, ਕਿਉਂਕਿ ਇਹ ਸਾਰੀਆਂ ਵੀਡੀਓਜ਼ ਇੱਕ YouTube channel ਸਾਡਾ ਹੈ ਜਿਹੜਾ, ਉਹ ਅਕੈਡਮੀ ਦੇ ਬੱਚਿਆਂ ਨੇ ਬਣਾਇਆ ਹੋਇਆ ਹੈ, Tera Tera Spiritual TV। ਉਹਦੇ ਉੱਤੇ ਵੀਡੀਓ ਪੈ ਜਾਂਦੀ ਹੈ, ਫਿਰ ਉੱਥੇ ਸੰਗਤਾਂ ਸੁਣਦੀਆਂ ਨੇ। ਮੈਨੂੰ ਕੋਈ ਲਾਲਚ ਨਹੀਂ। ਅਸੀਂ ਤੱਕ ਆਪਣਾ ਚੈਨਲ ਅਜੇ ਤੱਕ ਮੋਨਟਾਈਜ਼ ਨਹੀਂ ਕਰਾਇਆ, ਨਾ ਕਰਾਉਣਾ ਹੈ। ਅਸੀਂ ਉਹ ਤੋਂ ਇੱਕ ਪੈਸਾ ਵੀ ਨਹੀਂ ਕਮਾਉਣਾ ਚਾਹੁੰਦੇ। ਕਾਹਦੇ ਵਾਸਤੇ? ਗੁਰਬਾਣੀ ਹੈ, ਰੂਹਾਨੀ ਰੱਬ ਦੀਆਂ ਗੱਲਾਂ ਨੇ, ਰੱਬ ਦੇ ਗੀਤ ਨੇ। ਇਹ ਜਿਹੜਾ ਗਾਉਂਦਾ ਰਹੇਗਾ ਉਹ ਆਨੰਦ 'ਚ ਰਹੇਗਾ, ਸੁਣੇਗਾ ਆਨੰਦ 'ਚ ਚਲਿਆ ਜਾਏਗਾ। ਆਪਣੀ ਇੱਛਾ ਨਾਲ ਹਿੱਤ ਰੱਖ ਕੇ ਸੁਣੇਗਾ, ਆਨੰਦ ਨਾਲ ਸੁਣੇਗਾ, ਉਹ ਆਨੰਦ ਦੇ ਰੂਪ ਚਲਿਆ ਜਾਏਗਾ। ਤੋ ਇਹ ਬਚਨ ਨੇ ਪਿਆਰਿਓ, ਨਾਨਕ ਬ੍ਰਹਮ ਗਿਆਨੀ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਸਦਾ ਹੀ ਨਮਸਕਾਰ ਹੈ। ਜਿਹੜੇ ਜੋੜ ਦਿਆ ਕਰਦੇ ਆ, ਜਿਹੜੇ ਬਖਸ਼ਿਸ਼ ਕਰ ਦਿਆ ਕਰਦੇ ਆ, ਉਹਨਾਂ ਨੂੰ ਸਦਾ ਹੀ ਨਮਸਕਾਰ ਹੈ। ਇਸ ਤੋਂ ਇਲਾਵਾ ਪਿਆਰਿਓ, ਅੱਜ ਸਾਡੇ ਸਮਾਜ ਵਿੱਚ ਜਾਂ ਫਿਰ ਧਾਰਮਿਕ ਸਥਾਨ ਨੇ, ਉਹਨਾਂ ਉੱਤੇ ਜ਼ਿਆਦਾ ਰੂਹਾਨੀਅਤ ਦਾ ਪਸਾਰਾ ਨਹੀਂ ਹੈ, ਉੱਥੇ ਮਾਇਆ ਦਾ ਪਸਾਰਾ ਬਹੁਤ ਹੋ ਚੁੱਕਿਆ ਹੈ। ਗੱਲ ਥੋੜ੍ਹੀ ਜਿਹੀ ਕੌੜੀ ਹੈ, ਸੱਚੀ ਹੈ। ਸਾਡੇ ਜਿਹੜੇ ਗੁਰੂ ਘਰ ਬਣੇ ਹੋਏ ਨੇ, ਕਮੇਟੀਆਂ ਦੇ ਕਲੇਸ਼, ਜਾ ਕੇ ਦੇਖ ਲਿਓ ਉੱਥੇ, ਚਿਹਰੇ ਹੋਰ ਹੋ ਜਾਂਦੇ ਨੇ ਉੱਥੇ ਜਾ ਕੇ। ਜਿਹੜਾ ਜਗਿਆਸੂ ਉਹਦਾ ਮਨ ਨਹੀਂ ਲੱਗੇਗਾ, ਦੂਜੇ ਦਾ ਮਨ ਲੱਗੇਗਾ। ਹਾਂ, ਸੇਵਾ ਕਰ ਲਓ ਉੱਥੇ, ਲੰਗਰ ਛਕਾ ਦਿਓ, ਹੋਰ ਕਰ ਲਓ, ਹੋਰ ਕਰ ਲਓ। ਪਾਠੀ ਸਿੰਘ, ਕੀਰਤਨੀਏ ਸਿੰਘ ਚਿਹਰੇ ਉੱਡੇ ਹੋਏ ਨੇ, ਕਿਉਂਕਿ ਉਹਨਾਂ ਨੂੰ ਮਾਇਆ ਨਹੀਂ ਮਿਲਦੀ ਪੂਰੀ ਜਿੰਨੀ ਮੰਗਦੇ ਨੇ। ਕਮੇਟੀ ਕਹਿੰਦੀ ਇਹ ਕੁਛ ਨਹੀਂ ਕਰਦੇ, ਕੀਰਤਨ ਕਰਦੇ। ਬਹੁਤ ਕੁਛ ਹੈ। ਇੱਕ ਦਾਸ ਦੇ ਕੋਲੇ ਇੰਨੇ ਕੁ ਫੋਨ, ਇੰਨੇ ਕੁ ਮਿਲਦੇ ਨੇ। ਜਿੰਨੇ ਵੀ ਧਾਰਮਿਕ ਸਥਾਨ ਹੁੰਦੇ ਨੇ, ਚਾਹੇ ਉਹ ਮੰਦਿਰ ਹੈ, ਚਾਹੇ ਮਸਜਿਦ ਹੈ, ਚਾਹੇ ਚਰਚ ਹੈ, ਚਾਹੇ ਗੁਰਦੁਆਰਾ ਹੈ, ਉੱਥੇ ਮਾਇਆ ਦਾ, ਅਗਿਆਨ ਦਾ ਪਸਾਰਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਦਾਸ ਨੇ ਇੱਕ ਦਿਨ ਹੱਸਦੇ ਹੱਸਦੇ ਕਿਹਾ, ਸਿੰਘ ਖੜ੍ਹੇ ਸੀ, ਮੈਂ ਕਿਹਾ ਹੁਣ ਤਾਂ ਨਾਮ ਜਪਣ ਵਾਸਤੇ ਸਿਰਫ ਸ਼ਮਸ਼ਾਨ ਘਾਟ ਰਹਿ ਗਿਆ, ਸ਼ਮਸ਼ਾਨ ਘਾਟ 'ਚ ਗੇੜਾ ਮਾਰਿਆ ਕਰੋ। ਪਹਿਲੇ ਜ਼ਮਾਨੇ 'ਚ ਕਿਹਾ ਕਰਦੇ ਸੀ ਵੀ ਜਿਹੜਾ ਬੰਦਾ ਸ਼ਮਸ਼ਾਨ ਘਾਟ ਜਾਂਦਾ ਹੈ, ਕਿਸੇ ਦੀ ਸਰੀਰ ਨਾਲ ਉਹਦੇ ਇੱਕ ਦਿਨ ਦੀ ਉਮਰ ਵੱਧ ਜਾਂਦੀ ਹੈ। ਉਹ ਤਾਂ ਹੀ ਕਿਹਾ ਸੀ, ਇਹ ਉਮਰ ਵਧਾਉਣ ਦੇ ਚੱਕਰ 'ਚ ਰਹਿੰਦਾ ਬੰਦਾ ਹਮੇਸ਼ਾ, ਵੀ ਇਹ ਸ਼ਮਸ਼ਾਨ ਘਾਟ ਜਾਵੇ, ਉਹ ਪੂਰਨ ਪਵਿੱਤਰ ਹੈ, ਉੱਥੇ ਕੋਈ ਕਿਸੇ ਦੀ ਮੈਂ ਨਹੀਂ ਹੈ। ਗੁਰੂ ਘਰਾਂ 'ਚ, ਧਾਰਮਿਕ ਸਥਾਨਾਂ 'ਤੇ ਤਾਂ ਬੜੀਆਂ ਵੱਡੀਆਂ ਵੱਡੀਆਂ ਮੈਂ ਬਣ ਗਈਆਂ ਹੁਣ। ਸੰਤਾਂ ਦੇ ਸਥਾਨਾਂ 'ਤੇ ਬੜੀਆਂ ਵੱਡੀਆਂ ਵੱਡੀਆਂ ਮੈਂ ਬਣ ਗਈਆਂ। ਹਾਂ, ਉਹਦਾ ਤਰੰਗਾਂ ਦਿਖਦੀਆਂ ਸਾਫ਼ ਉੱਥੇ ਘੁੰਮਦੀਆਂ ਮੈਂ ਦੀਆਂ। ਹਾਂ, ਸ਼ਮਸ਼ਾਨ ਘਾਟ 'ਚ ਨਹੀਂ ਕੋਈ ਤਰੰਗ ਘੁੰਮਦੀ ਉੱਥੇ ਮੈਂ ਦੀ, ਉੱਥੇ ਤਾਂ ਹੰਕਾਰ ਟੁੱਟਦਾ ਜਾ ਕੇ। ਪਿਆਰਿਓ, ਜਿਵੇਂ ਮਰਜ਼ੀ, ਜਿੱਥੇ ਵੀ ਸਮਾਂ ਮਿਲਦਾ, ਬੈਠੋ, ਠਹਿਰੋ, ਸਤਿਗੁਰੂ ਨਾਲ ਜੁੜੋ, ਗੁਰੂ ਨਾਲ ਜੁੜੋ, ਗੁਰੂ ਵਾਲੇ ਬਣੋ, ਬਾਣੀ ਦਾ ਅਭਿਆਸ, ਨਿਤਨੇਮ, ਮੂਲ ਮੰਤਰ ਦਾ ਅਭਿਆਸ। ਉਹ ਕੰਧ ਤੋੜਨੀ ਪੈਣੀ ਹੈ ਭਰਮ ਵਾਲੀ, ਫਿਰ ਆਨੰਦ ਹੀ ਆਨੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।